ਤੁਸੀਂ ਵਧੀਆ ਸਿੰਗਰ ਹੋ, ਤੁਹਾਡੇ ਟੈਲੈਂਟ ਹੈ, ਤਾਂ ਤੁਹਾਨੂੰ ਮੌਕਾ ਦਿੱਤਾ ਜਾਂਦਾ। ਤੁਸੀਂ ਟਰਾਈ ਕੀਤਾ ਇਹੋ ਜਿਹੇ ਕਿਸੇ ਸ਼ੋਜ਼?
ਨਹੀਂ, ਟਰਾਈ ਮੈਂ ਜੀ ਸਭ ਤੋਂ ਪਹਿਲਾਂ ਮੈਂ ਗਿਆ ਸੀਗਾ ਆਪਣੇ ਸੁਰ ਸਰਤਾਜ ਚੱਲਦਾ ਹੁੰਦਾ ਜੀ ਆਪਣੇ ਸੀਜ਼ਨ ਸੁਰ ਸਰਤਾਜ 'ਚ ਵੀ ਗਿਆ ਸੀਗਾ ਆਪਣੇ ludhiana ਜੀ।
ਹੂੰ
ਸੋ ਉੱਥੇ ਜੀ ਬਹੁਤ ਜ਼ਿਆਦਾ ਯਾਨੀ ਕਿ ਮੁੰਡੇ ਕੁੜੀਆਂ ਪਹੁੰਚੇ ਹੋਏ ਸੀ। ਸੋ ਜਦ ਮੈਂ ਉਹਨਾਂ ਨੂੰ ਗਾਉਂਦਿਆਂ ਨੂੰ ਦੇਖਿਆ ਉੱਥੇ, ਮੈਨੂੰ ਇੱਦਾਂ ਲੱਗਾ ਕਿ ਯਾਰ ਮੈਂ ਇੱਥੇ ਕੀ ਕਰ ਸਕਦਾ, ਮੈਨੂੰ ਕਿਹਨੇ ਪੁੱਛਣਾ। ਸੋ ਮੈਂ ਇਕੱਠ ਦੇਖ ਕੇ ਹੀ ਵਾਪਸ ਆ ਗਿਆ ਸੀਗਾ, ਆਪਣੇ ਪਿੰਡ ਮੈਂ ਵਾਪਸ ਮੁੜਿਆ ਸੀ। ਸੋ ਉਸ ਤੋਂ ਬਾਅਦ ਫਿਰ ਮੈਂ ਆਪਣਾ ਸੋਸ਼ਲ ਮੀਡੀਆ 'ਤੇ ਗਾਣਾ ਪਾਇਆ ਸੀ। ਸੋ ਮੈਂ ਇਹੀ ਚਾਹਿਆ ਸੀ ਕਿ ਜੇ ਜੇ ਮੈਂ ਸੁਰ ਸਰਤਾਜ ਵਿੱਚ ਗਾਇਆ ਜਾਂ ਮੈਨੂੰ ਕਿਸੇ ਵੀ ਜਗ੍ਹਾ 'ਚੋਂ ਕੱਢਤਾ ਉਹਨਾਂ ਨੇ, ਤਾਂ ਮੇਰੇ ਪਿੰਡ ਬਹੁਤ ਜ਼ਿਆਦਾ ਬੇਇੱਜ਼ਤੀ ਹੋਊਗੀ।
ਹੂੰ ਹੂੰ
ਸੋ ਮੈਂ ਇਹੀ ਸੋਚਿਆ ਸੀ ਕਿ ਮੈਂ ਜੇ ਸਿੰਗਰ ਬਣਿਆ ਤਾਂ ਇੱਦਾਂ ਹੀ ਬਣੂਗਾ, ਨਹੀਂ ਬਣਨਾ ਨਹੀਂ।
ਨਹੀਂ ਬਣਨਾ ਨਹੀਂ। ਅੱਛਾ ਜੀ। ਸੋ ਤੁਸੀਂ ਪਿੰਡ ਦੀ ਗੱਲ ਕਰ ਰਹੇ ਹੋ, ਪਿੰਡ ਵਾਲੇ ਤੁਹਾਨੂੰ ਕਿਵੇਂ ਰਿਐਕਸ਼ਨ ਦਿੰਦੇ ਹੁੰਦੇ ਸੀ ਜਦੋਂ ਤੁਸੀਂ ਗਾਉਂਦੇ ਹੁੰਦੇ ਸੀ? ਤੁਹਾਡੇ ਫਰੈਂਡ ਤੁਹਾਨੂੰ ਸਪੋਰਟ ਕਰਦੇ ਸੀ, ਤੁਹਾਨੂੰ ਕਹਿੰਦੇ ਸੀ ਕਿ ਨਹੀਂ ਤੂੰ ਜਾ ਅੱਗੇ ਵੱਧ, ਜਾਂ ਮਤਲਬ ਕਿਹੋ ਜਿਹਾ ਮਾਹੌਲ ਹੁੰਦਾ ਸੀ?
ਮੇਰੇ ਜੀ ਮੇਰੇ ਫਰੈਂਡਸ ਹੁੰਦੇ ਸੀ, ਉਹਨਾਂ ਨੇ ਮੈਨੂੰ ਕਹਿਣਾ ਕਿ ਦਰਸ਼ਨ ਤੂੰ ਗਾ, ਜੇ ਤੂੰ ਨਹੀਂ ਖਰਚ ਕਰ ਸਕਦਾ ਤਾਂ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਆਪਾਂ ਇੱਕ ਸਿੰਗਲ ਟਰੈਕ ਕਰ ਲੈਂਦੇ ਹਾਂ, ਅਤੇ ਉਹ ਸਿੰਗਲ ਟਰੈਕ ਆਪਾਂ WhatsApp 'ਤੇ ਅਤੇ Facebook 'ਤੇ ਯਾਨੀ ਕਿ ਜਿਵੇਂ ਕਹਿ ਦਈਏ ਨੈੱਟ 'ਤੇ ਚਾੜ੍ਹ ਦਾਂਗੇ, ਅਤੇ ਜਿੰਨਾ ਆਪਾਂ ਨੂੰ ਲਾਈਕ ਮਿਲੂਗਾ, ਚਲੋ ਕੋਈ ਨਾ ਕੋਈ ਆਪਣੀ ਪਛਾਣ ਤਾਂ ਬਣੂਗੀ।
ਅੱਛਾ।
ਸੋ ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦਾ ਹੁੰਦਾ ਸੀ ਕਿ ਮੈਂ ਕਿਸੇ ਨੂੰ ਦੁੱਖ ਦੇ ਕੇ ਸਿੰਗਰ ਨਹੀਂ ਬਣਨਾ, ਜੇ ਮੈਂ ਸਿੰਗਰ ਬਣਿਆ ਤਾਂ ਇੱਦਾਂ ਹੀ ਬਣੂਗਾ, ਸਿੱਧਾ ਹੀ ਬਣੂਗਾ, ਪਰ ਮੈਂ ਇੱਦਾਂ ਕਿਸੇ ਨੂੰ ਦੁੱਖ ਨਹੀਂ ਦੇਣਾ।
ਹੰਝੂਆਂ ਦੀ ਰਾਖ ਜਾਈ, ਸਿਵਿਆਂ ਦੀ ਰਾਖ ਜਾਈ, ਗੰਗਾ ਵਿੱਚ ਰੋੜ ਕੇ।
ਤੋ ਅੱਜ ਪਰਮਾਤਮਾ ਨੇ ਮੇਰੀ ਇੱਦਾਂ ਦੀ ਕਿਰਪਾ ਕੀਤੀ ਹੈ ਮੇਰੇ 'ਤੇ ਕਿ ਮੇਰਾ ਅੱਜ ਵੀ ਕੋਈ ਪੈਸਾ ਨਹੀਂ ਲੱਗਿਆ, ਜੋ ਕੁਛ ਕੀਤਾ ਮੇਰੇ ਲਈ ਬਾਈ babbu maan ਜੀ ਨੇ ਕੀਤਾ ਹੈਗਾ।
ਜ਼ਿੰਦਗੀ ਤੇ ਮੌਤ ਦੀ ਏ,
ਸੋ ਮੈਂ ਸਦਾ ਉਹਨਾਂ ਦਾ ਰਿਣੀ ਹਾਂ।
ਜ਼ਿੰਦਗੀ ਤੇ ਮੌਤ ਦੀ ਏ ਆਖਰੀ ਲੜਾਈ ਏ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਏ।